ਤੁਸੀਂ ਵੇਖ ਰਹੇ ਹੋ Regular Ground ਚੌਵੀ news ਚੈਨਲ, ਮੈਂ ਤੁਹਾਡਾ ਆਪਣਾ ਰਾਜ ਗਾਲਬ। ਅੱਜ ਥਾਣਾ ਜੋਧਾ ਦੇ ਅਧੀਨ ਪੈਂਦੇ ਪਿੰਡ ਨਾਰੰਗਵਾਲ ਵਿੱਚ ਵਿਖੇ, ਜਿੱਥੇ ਕਿ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ, ਇੱਕ ਨਸ਼ਾ ਤਸਕਰ ਦੇ ਘਰ ਉੱਪਰ ਬੁਲਡੋਜ਼ਰ ਚੱਲਿਆ ਹੈਗਾ। ਉਸ ਸੰਬੰਧੀ ਜੋ ਜਾਣਕਾਰੀ ਹੈਗੀ ਲੁਧਿਆਣਾ ਦਿਹਾਤੀ ਦੇ ਐਸਐਸਪੀ ਅੰਕੁਰ ਗੁਪਤਾ ਨੇ ਦਿੱਤੀ ਹੈਗੀ ਆ। ਆਓ ਵਿਖਾਉਂਦੇ ਹਾਂ ਤੁਹਾਨੂੰ ਇਹ ਪੂਰੀ ਰਿਪੋਰਟ। ਧੰਨਵਾਦ ਜੀ।
ਇਹ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਮਾਨਯੋਗ ਸਾਡੇ ਸੀਐਮ ਸਾਹਿਬ ਵੱਲੋਂ ਤੇ ਡੀਜੀਪੀ ਸਾਹਿਬ ਵੱਲੋਂ ਤੇ ਪੂਰੇ ਹੀ ਅ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ ਹੈ ਮੁਹਿੰਮ। ਉਹਦੇ ਵਿੱਚ ਅੱਜ ਅ, ਨਾਰੰਗਵਾਲ ਪਿੰਡ ਆਪਾਂ ਖੜੇ ਹਾਂ, ਜੋਧਾ ਥਾਣੇ ਦੇ ਅਧੀਨ ਆਉਂਦਾ ਇਹ। ਇੱਥੇ ਸਾਨੂੰ ਅੱਜ ਇੱਕ ਕਬਜ਼ਾ ਵਾਰੰਟ ਦੀ ਕਾਰਵਾਈ ਲਈ ਪੁਲਿਸ ਸਹਾਇਤਾ ਮੁਹੱਈਆ ਕਰਾਉਣ ਲਈ ਆਦੇਸ਼ ਹੋਇਆ ਸੀ ਡੀਸੀ ਸਾਹਿਬ ਦਾ, ਤੇ ਉਸ ਸੰਬੰਧੀ ਅੱਜ ਅਸੀਂ ਪ- ਫੋ- ਪੁਲਿਸ ਫੋਰਸ ਲੈ ਕੇ ਇੱਥੇ ਪਹੁੰਚੇ ਹਾਂ। ਸੋ ਜੋ ਅ, ਇਹ ਇੱਕ ਅਨਆਥੋਰਾਈਜ਼ਡ ਇਲੀਗਲ ਪੰਚਾਇਤੀ ਜਗ੍ਹਾ ਤੇ ਘਰ ਬਣਾਇਆ ਹੋਇਆ ਸੀਗਾ ਬਲਵੰਤ ਅ, ਸਿੰਘ ਵੱਲੋਂ ਤੇ ਕੁਲਵੀਰ ਕੌਰ ਵੱਲੋਂ, ਇਹਨਾਂ ਦੇ ਖਿਲਾਫ ਛੇ ਐਨਡੀਪੀਐਸ ਦੇ ਮੁਕੱਦਮੇ ਪਹਿਲਾਂ ਦਰਜ ਹੈਗੇ ਨੇ। ਸੋ ਉਹਨਾਂ ਦੇ ਉੱਤੇ ਇਹ ਕਾਰਵਾਈ ਅੱਜ ਕੀਤੀ ਜਾ ਰਹੀ ਹੈ। ਸੋ ਅ, ਪਹਿਲਾਂ ਵੀ ਤੁਸੀਂ ਜਿਵੇਂ ਦੇਖਿਆ ਹੋਣਾ, ਪੂਰੇ ਹੀ ਪੰਜਾਬ ਦੇ ਵਿੱਚ, ਲੁਧਿਆਣਾ ਦਿਹਾਤੀ ਦੇ ਵਿੱਚ ਵੀ ਆਪਾਂ ਪਹਿਲਾਂ ਵੀ ਇਹ ਕਾਰਵਾਈਆਂ ਕੀਤੀਆਂ ਨੇ ਜਿਹੜੀ ਅ, ਇਸ ਤਰ੍ਹਾਂ ਦੀਆਂ। ਸੋ ਇਹ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹਿਣਗੀਆਂ ਤੇ ਜਿਹੜਾ ਅ, ਸਾਡੇ ਵੱਲੋਂ, ਪੁਲਿਸ ਵੱਲੋਂ ਤੇ ਸਰਕਾਰ ਵੱਲੋਂ ਇਹੀ ਮੈਸੇਜ ਹੈ ਕਿ ਜਿਹੜੇ ਨਸ਼ਾ ਤਸਕਰ ਹੈ ਉਹ ਪੰਜਾਬ ਛੱਡ ਦੇਣ ਅ, ਜਾਂ ਤਾਂ ਨਸ਼ਾ ਜਿਹੜੀ ਤਸਕਰੀ ਉਹ ਛੱਡ ਦੇਣ। Thank you.